ਜੇਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਕਹਾਣੀ। ਜੀਤੇ ਨੇ ਕਾਲਜੋਂ ਪੜ੍ਹਾਈ ਪੂਰੀ ਕੀਤੀ ਤੇ ਚੁੱਕਿਆ ਸਮਾਨ ਘਰ ਵੱਲ ਨੂੰ ਤੁਰ ਪਿਆ। "ਜੀਤਿਆ, ਹੁਣ ਉਮਰ ਹੋਰ ਪੜ੍ਹਾਈ ਕਰਨ ਜੋਗੀ ਨਹੀਂ ਰਹੀ, ਸਗੋਂ ਕਮਾਈ ਕਰਨ ਦੀ ਐ।" ਅਕਸਰ ਹੀ ਏਦਾਂ ਦੇ ਬੋਲ ਕੰਨਾਂ 'ਚ ਗੂੰਜਣ ਲੱਗੇ। ਬੇਸ਼ੱਕ ਉਹ ਹੋਰ ਪੜ੍ਹਨਾ ਚਾਹੁੰਦਾ ਸੀ, ਪਰ ਹਾਲਾਤ ਪੈਰਾਂ ਵਿੱਚ ਬੇੜੀਆਂ ਪਾ ਰਹੇ ਸਨ। ਉਹ ਵਾਰ-ਵਾਰ ਘਰਦਿਆਂ ਨੂੰ ਕਿਹਾ ਕਰਦਾ ਕਿ ਹੱਥੀਂ ਕਾਰ ਕਰਨ ਵਾਲਾ ਕੰਮ ਉਹਨੇ ਨਹੀਂ ਸਿੱਖਿਆ, ਜਿਸ ਕਰਕੇ ਉਹਨੂੰ ਹੁਣ ਔਖਾ ਲੱਗਦਾ ਹੈ। ਉਹ ਘਰਦਿਆਂ ਨੂੰ ਏਦਾਂ ਹੀ ਦਿਲਾਸਾ ਦਿੰਦਾ ਰਿਹਾ ਕਰੇ ਕਿ ਮੈਂ ਬੜੀ ਛੇਤੀ ਕਿਸੇ ਕਾਲਜ ਵਿੱਚ ਪੜ੍ਹਾਉਣ ਲੱਗ ਜਾਵਾਂਗਾ। ਪਰ ਜਿਹੜੀ ਪੜ੍ਹਾਈ ਉਹਨੇ ਕੀਤੀ ਸੀ, ਉਹਦੇ ਨਾਲ ਸੰਬੰਧਿਤ ਕੋਈ ਨੇੜੇ ਕਾਲਜ ਨਹੀਂ ਸੀ ਤੇ ਜਿੱਥੇ ਸੀ, ਉੱਥੇ ਕੋਈ ਪੋਸਟ ਨਹੀਂ। ਤਲਾਸ਼ ਲਈ ਉਹਨੂੰ ਘਰ-ਬਾਰ ਛੱਡਣਾ ਹੀ ਪੈਣਾ ਸੀ। ਜਿੱਥੇ ਕਿਤੇ ਵੀ ਉਹ ਪਤਾ ਕਰਦਾ ਤਾਂ ਨਿਰਾਸ਼ ਹੋ ਕੇ ਮੁੜਨਾ ਪੈਂਦਾ ਸੀ। ਹੁਣ ਹੌਲੀ-ਹੌਲੀ ਉਹਨੇ ਪਿਤਾ ਪੁਰਖੀ ਕਿੱਤਾ ਵੀ ਸਿੱਖ ਲਿਆ। ਘਰ ਦੇ ਕੰਮਾਂ 'ਚ ਵੀ ਉਹਨੇ ਹੱਥ ਵਟਾਉਣੇ ਸ਼ੁਰੂ ਕਰ ਦਿੱਤੇ। ਇੱਕ ਦਿਨ ਅਚਾਨਕ ਯੂਨੀਵਰਸਿਟੀ ਵਿੱਚ ਪੜ੍ਹਦੇ ਉਹਦੇ ਦੋਸਤ ਵਿੱਕੀ ਦਾ ਫ਼ੋਨ ਆਇਆ ਤੇ ਆਖਣ ਲੱਗਾ, "ਗੁਰੂ ਰਾਮਦਾਸ ਦੀ ਨਗਰੀ 'ਚ ਇੱਕ ਕਾਲਜ ਹੈ, ਉੱਥੇ ਪੋਸਟ ਖਾਲੀ ਹੈ, ਤੂੰ ਉੱਥੇ ਜਾ ਮੇਰਾ ਵੀਰ। ਉੱਥੇ ਮੇਰਾ ਦੋਸਤ ਪੜ੍ਹਾ ਰਿਹਾ ਹੈ ਤੇ ਉਹ ਤੇਰੀ ਹਰ ਪੱਖ ਤੋਂ ਮਦਦ ਕਰੇਗਾ। ਤੇਰਾ ਉੱਥੇ ਕੰਮ ਜ਼ਰੂਰ ਬਣੇਗਾ।" ਵਿੱਕੀ ਦੇ ਆਏ ਫ਼ੋਨ ਨੇ ਇਕੱਲੀ ਆਸ ਹੀ ਨਹੀਂ ਜਗਾਈ, ਸਗੋਂ ਇੱਕ ਉਹ ਖੁਸ਼ੀ ਵੀ ਦਿੱਤੀ ਜਿਸਦਾ ਸ਼ਾਇਦ ਉਹ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਸੀ। ਕਿੱਟ 'ਚ ਉਹਨੇ ਕਾਗਜ਼ ਪਾਏ, ਮਾਂ-ਬਾਪ ਨੂੰ ਜੱਫੀ ਪਾ ਕੇ ਮਿਲਦਾ ਹੋਇਆ ਅੰਮ੍ਰਿਤਸਰ ਨੂੰ ਜਾਣ ਆਲੀ ਬੱਸ ਚੜ੍ਹ ਕਾਲਜ ਪਹੁੰਚ ਗਿਆ। ਪ੍ਰਿੰਸੀਪਲ ਨੇ ਯੋਗਤਾ ਦੇ ਦਸਤਾਵੇਜ਼ ਦੇਖਦਿਆਂ ਹੀ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਇਸ ਪੌਣੇ ਘੰਟੇ ਦੀ ਹੋਈ ਗੱਲਬਾਤ ਨੇ ਪ੍ਰਿੰਸੀਪਲ 'ਤੇ ਇਤਨਾ ਕੁ ਪ੍ਰਭਾਵ ਪਾਇਆ ਕਿ ਝੱਟ ਹੀ ਮੈਡਮ ਨੇ ਆਖਿਆ, "ਸੋਮਵਾਰ ਨੂੰ ਜੁਆਇਨ ਕਰੋ ਤੇ ਆਪਣਾ ਸਮਾਨ ਨਾਲ ਹੀ ਲੈ ਆਉਣਾ।" ਪੜ੍ਹਾਉਣ ਵਾਲੇ ਸਾਥੀ ਵੀ ਵਧਾਈਆਂ ਦੇਣ ਲੱਗੇ। ਜੀਤੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਕਾਲਜ ਵਿੱਚੋਂ ਉਸਨੇ ਪ੍ਰਸ਼ਾਦਾ ਛਕਿਆ ਤੇ ਸ਼ੁਕਰਾਨੇ ਲਈ ਦਰਬਾਰ ਸਾਹਿਬ ਮੱਥਾ ਟੇਕਿਆ। ਜਦੋਂ ਬੱਸ ਤੋਂ ਉਤਰ ਕੇ ਉਹ ਘਰ ਪਹੁੰਚਿਆ ਤਾਂ ਮਾਂ ਨੇ ਵਾਰ-ਵਾਰ ਉਹਦਾ ਮੱਥਾ ਚੁੰਮਦਿਆਂ ਆਖਿਆ, "ਮੈਨੂੰ ਪਤਾ ਸੀ ਕਿ ਇੱਕ ਦਿਨ ਮੇਰਾ ਪੁੱਤਰ ਜ਼ਰੂਰ ਸਫਲ ਹੋਵੇਗਾ।" ਐਤਵਾਰ ਦੀ ਸ਼ਾਮ ਨੂੰ ਹੀ ਕਾਲਜ ਵਿੱਚ ਰਿਪੋਰਟ ਕਰਨ ਲਈ ਕਿਹਾ ਗਿਆ ਸੀ, ਪਰ ਸਵੇਰੇ ਹੀ ਵਿੱਕੀ ਦੇ ਉਸ ਦੋਸਤ ਦਾ ਫ਼ੋਨ ਆਇਆ, "ਸਰ, ਤੁਸੀਂ ਸੋਮਵਾਰ ਸਵਖਤੇ ਆ ਸਕਦੇ ਹੋ?" ਜੀਤੇ ਦੇ ਬੋਲ ਸਨ, "ਕੋਈ ਨਾ ਵੀਰ ਜੀ, ਜਿਵੇਂ ਤੁਸੀਂ ਕਹੋ।" ਐਤਵਾਰ ਦੀ ਸ਼ਾਮ ਨੂੰ ਉਹਨੇ ਆਪਣਾ ਸਮਾਨ ਪੈਕ ਕੀਤਾ। ਸੋਮਵਾਰ ਤੜਕੇ 4:30 ਆਲੀ ਬੱਸ ਫੜ ਕੇ ਅੰਮ੍ਰਿਤਸਰ ਨੂੰ ਰਵਾਨਾ ਹੋਇਆ। ਕਾਲਜ ਵਿੱਚ ਤਕਰੀਬਨ 9 ਵਜੇ ਰਿਪੋਰਟ ਕਰਨੀ ਸੀ। ਘਰਦੇ ਬੇਸਬਰੀ ਨਾਲ ਜੀਤੇ ਦੇ ਫ਼ੋਨ ਦਾ ਇੰਤਜ਼ਾਰ ਕਰ ਰਹੇ ਸਨ। ਤੁਰਨ ਵੇਲੇ ਮਾਂ ਨੇ ਕਿਹਾ ਸੀ ਕਿ ਜਦੋਂ ਤੇਰਾ ਫ਼ੋਨ ਆਵੇਗਾ, ਮੈਂ ਤੇ ਤੇਰਾ ਬਾਪੂ ਰਿਸ਼ਤੇਦਾਰਾਂ 'ਚ ਮਠਿਆਈਆਂ ਦੇ ਡੱਬੇ ਵੰਡ ਆਵਾਂਗੇ।
ਬਾਪੂ ਥੋੜ੍ਹਾ ਮੰਮੀ ਨਾਲ ਮਜ਼ਾਕੀਏ ਲਹਿਜੇ ਵਿੱਚ ਆਖਣ ਲੱਗਿਆ, "ਕੋਈ ਡੱਬਾ ਨਹੀਂ ਦੇ ਕੇ ਆਉਣਾ, ਉਹ ਬਹੁਤ ਦਿੰਦੇ ਰਹੇ ਨੇ।" ਮੰਮੀ ਨੇ ਅੱਗੋਂ ਗੁੱਸੇ ਭਰੇ ਲਹਿਜੇ ਵਿੱਚ ਜਵਾਬ ਦੇਣਾ ਜੀਤੇ ਦੀ ਖੁਸ਼ੀ ਨੂੰ ਦੋਗਣੀ-ਚੌਗਣੀ ਕਰ ਰਿਹਾ ਸੀ। ਉਹ ਦਫ਼ਤਰ ਪਹੁੰਚਿਆ। ਦਫ਼ਤਰ 'ਚ ਬੈਠੇ ਦੋ ਵਿਅਕਤੀ ਸ਼ਾਇਦ ਪਹਿਲਾਂ ਹੀ ਪ੍ਰਿੰਸੀਪਲ ਦਾ ਇੰਤਜ਼ਾਰ ਕਰ ਰਹੇ ਸਨ। ਅਚਾਨਕ ਸਭ ਨੇ ਉੱਠ ਕੇ ਮੈਡਮ ਨੂੰ ਫ਼ਤਿਹ ਸਾਂਝੀ ਕੀਤੀ। ਨੈਤਿਕ ਗੁਣਾਂ ਦੀ ਸਾਂਝ ਪਾਉਂਦੇ ਹੋਏ ਉਹ ਭਾਵਪੂਰਵਕ ਲਫ਼ਜ਼ਾਂ ਵਿੱਚ ਜੀਤੇ ਨੂੰ ਆਖਣ ਲੱਗੇ ਕਿ ਸਰ, ਇਹਨਾਂ ਨੂੰ ਮਿਲੋ, ਇਹ ਹਨ ਦੀਪ ਸਰ। ਕਹਿਣ ਲੱਗੇ, ਇਹ ਪਹਿਲਾਂ ਇਸ ਕਾਲਜ ਵਿੱਚ ਪੜ੍ਹਾਇਆ ਕਰਦੇ ਸਨ। ਫਿਰ ਇਹ ਕਿਸੇ ਹੋਰ ਕਾਲਜ ਵਿੱਚ ਚਲੇ ਗਏ। ਅਚਾਨਕ ਕੱਲ੍ਹ ਸ਼ਾਮ ਕਮੇਟੀ ਮੈਂਬਰਾਂ ਨੇ ਸਲਾਹ-ਮਸ਼ਵਰਾ ਕੀਤਾ। ਮੈਂ ਤੁਹਾਡੇ ਹੱਕ 'ਚ ਬਥੇਰਾ ਕਿਹਾ ਕਿ ਉਸਨੂੰ ਬੁਲਾ ਲਿਆ ਹੈ, ਪਰ ਕਮੇਟੀ ਵਿਚਲੇ ਰਵਿੰਦਰ ਸਿੰਘ, ਜੋ ਕਿ ਤੁਹਾਡੇ ਹੀ ਕਾਲਜ ਦੇ ਪੁਰਾਣੇ ਵਿਦਿਆਰਥੀ ਰਹੇ ਨੇ, ਬਹੁਤ ਜ਼ੋਰ ਪਾਇਆ ਕਿ ਦੀਪ ਨੂੰ ਹੀ ਇੱਥੇ ਰੱਖਿਆ ਜਾਵੇ। ਵਰਿੰਦਰ ਸਿੰਘ ਦੇ ਕਹਿਣ 'ਤੇ ਹੀ ਇਹ ਫੈਸਲਾ ਲਿਆ ਗਿਆ ਕਿ ਦੀਪ ਸਰ ਨੂੰ ਹੀ ਇੱਥੇ ਰੱਖਿਆ ਜਾਵੇ। ਕੁਝ ਸਮਾਂ ਘੁਸਰ-ਮੁਸਰ ਹੋਈ ਤੇ ਵਿੱਕੀ ਦਾ ਦੋਸਤ ਵੀ ਆਖਣ ਲੱਗਿਆ, "ਬਹੁਤ ਝਿੜਕਾਂ ਪਈਆਂ ਨੇ ਰਵਿੰਦਰ ਸਰ ਤੋਂ ਮੈਨੂੰ, ਆਖੇ ਤੁਸੀਂ ਨਵਾਂ ਬੰਦਾ ਕਿਉਂ ਸੱਦਿਆ? ਕਿਸ ਦੀ ਆਗਿਆ ਤੋਂ ਇਸ ਨੂੰ ਬੁਲਾਇਆ?" ਜੀਤੇ ਨੂੰ ਕਹਿਣ ਲੱਗਾ, "ਮੇਰੇ ਉਹ ਪ੍ਰਿੰਸੀਪਲ ਰਹੇ ਹਨ, ਮੈਂ ਉਹਨਾਂ ਕੋਲੋਂ ਹੀ ਪੜ੍ਹਾਈ ਕੀਤੀ। ਮੈਨੂੰ ਮਾਫ਼ ਕਰਨਾ ਮੇਰੇ ਦੋਸਤ, ਅੱਜ ਮਜਬੂਰੀ ਹੈ। ਬਾਕੀ ਮੈਡਮ ਤੇ ਮੈਂਬਰਾਂ ਦੇ ਹੱਥ ਵੱਸ ਹੈ।" ਸਾਹਮਣੇ ਬੈਠਾ ਦੀਪ ਚੁੱਪਚਾਪ ਸੁਣ ਰਿਹਾ ਸੀ। ਜੀਤੇ ਨੇ ਉਸ ਵੱਲ ਦੇਖਦਿਆਂ ਆਖਿਆ, "ਕੋਈ ਨਾ ਵੀਰ, ਤੁਸੀਂ ਜੁਆਇਨ ਕਰ ਲਵੋ।" ਇਹ ਲਫ਼ਜ਼ ਸੁਣ ਮੈਡਮ ਨੇ ਨੀਵੀਂ ਪਾਈ। ਉਸ ਨੂੰ ਕੁਝ ਸੁੱਝ ਨਹੀਂ ਸੀ ਰਿਹਾ ਕਿ ਉਹ ਕੀ ਕਹੇ। ਜੀਤਾ ਮੈਡਮ ਦੀਆਂ ਭਾਵਨਾਵਾਂ ਨੂੰ ਸਮਝਦਾ ਹੋਇਆ ਬੋਲਿਆ, "ਕੋਈ ਨਾ ਮੈਡਮ, ਸ਼ਾਇਦ ਆਪਣਾ ਇਤਨਾ ਕੁ ਹੀ ਮੇਲ ਸੀ। ਹੋ ਸਕਦਾ ਹੈ ਮੇਰਾ ਦਾਣਾ-ਪਾਣੀ ਕਿਤੇ ਹੋਰ ਹੋਵੇ।" ਬਹੁਤੀਆਂ ਗੱਲਾਂ ਨਾ ਕਹਿੰਦਾ ਹੋਇਆ ਸਭ ਨੂੰ ਸਤਿਕਾਰ ਸਹਿਤ ਫ਼ਤਿਹ ਬੁਲਾ ਉੱਥੋਂ ਵਿਦਾ ਹੋਇਆ। ਦੋ ਵੱਡੇ ਭਾਰੀ ਸਮਾਨ ਨਾਲ ਭਰੇ ਝੋਲਿਆਂ ਨੂੰ ਚੁੱਕ ਕੁੱਲੀ ਬਣ ਉੱਥੋਂ ਵਾਪਸ ਤੁਰ ਗਿਆ। ਤੁਰਿਆ ਜਾ ਹੀ ਰਿਹਾ ਸੀ ਕਿ ਸਕੂਟਰ 'ਤੇ ਸਵਾਰ ਹੋਇਆ ਦੀਪ ਸਰ ਆ ਟੱਕਰਿਆ ਤੇ ਆਖਣ ਲੱਗਿਆ, "ਤੁਸੀਂ ਖ਼ਾਲਸਾ ਕਾਲਜ ਪਤਾ ਜ਼ਰੂਰ ਕਰਨਾ, ਉੱਥੇ ਉਹਨਾਂ ਨੂੰ ਲੋੜ ਹੈ। ਮੈਂ ਉੱਥੋਂ ਹੀ ਆਇਆ ਹਾਂ।" ਜੀਤੇ ਦੇ ਬੋਲ ਸਨ, "ਕੋਈ ਨਾ ਸਰ ਜੀ।" ਜੀਤੇ ਦੀ ਹਿੰਮਤ ਨਾ ਪਈ ਘਰ ਫ਼ੋਨ ਕਰਨ ਦੀ। ਪਰ ਜਦ ਘਰੋਂ ਫ਼ੋਨ ਆਇਆ ਤਾਂ ਇਤਨਾ ਹੀ ਕਹਿ ਸਕਿਆ ਕਿ ਬੇਬੇ, ਸ਼ਾਇਦ ਇੱਥੇ ਆਪਣਾ ਦਾਣਾ-ਪਾਣੀ ਨਹੀਂ ਸੀ ਲਿਖਿਆ। ਉਸਦੇ ਮਾਂ-ਪਿਓ ਨੇ ਜੀਤੇ ਦੇ ਦਿਲ 'ਤੇ ਕੀ ਬੀਤੀ ਹੋਵੇਗੀ, ਇਹ ਤਾਂ ਉਹੀ ਜਾਣਦਾ ਹੋਵੇਗਾ। ਉਸ ਦਿਨ ਉਹ ਦਰਬਾਰ ਸਾਹਿਬ ਰੁਕਿਆ ਤੇ ਅਰਦਾਸ ਕਰਦਾ ਰਿਹਾ ਕਿ ਹੋ ਸਕਦਾ ਏ ਮੇਰੇ ਲਈ ਕੋਈ ਵਧੀਆ ਜਗ੍ਹਾ ਹੋਵੇ। ਇੱਕ ਫ਼ੋਨ ਕਿਸੇ ਹੋਰ ਮੈਡਮ ਦਾ ਉਸਨੂੰ ਆਇਆ ਕਿ ਇੱਥੇ ਹੀ ਰੁਕਣਾ, ਸ਼ਾਇਦ ਦੀਪ ਸਰ ਨੇ ਵੀ ਇੱਥੋਂ ਜਵਾਬ ਦੇ ਦਿੱਤਾ ਹੈ ਤੇ ਤੁਹਾਨੂੰ ਫਿਰ ਬੁਲਾ ਲੈਣ। ਪਰ ਕੁਝ ਸਮੇਂ ਬਾਅਦ ਹੀ ਇਹ ਪਤਾ ਲੱਗਿਆ ਕਿ ਨਹੀਂ, ਉਹ ਉੱਥੇ ਹੀ ਰਹੇਗਾ। ਘਰਦਿਆਂ ਦੇ ਦਿੱਤੇ ਹੌਸਲੇ ਉਸਨੂੰ ਸਾਰੀ ਉਮਰ ਨਹੀਂ ਭੁੱਲਦੇ। ਉਸਨੇ ਹਿੰਮਤ ਨਾ ਛੱਡੀ ਤੇ ਕਾਲਜਾਂ ਦੀ ਭਾਲ ਵਿੱਚ ਫਿਰ ਜੁਟ ਗਿਆ। ਇੱਕ ਦਿਨ ਉਹਨੇ ਅਖ਼ਬਾਰ 'ਚ ਭਗਤ ਪੂਰਨ ਸਿੰਘ ਦੇ ਪਿੰਡ ਕੋਲ ਨਵੇਂ ਖੁੱਲ੍ਹੇ ਕਾਲਜ ਬਾਰੇ ਪੜ੍ਹਿਆ। ਸੋਚਿਆ, ਨਵਾਂ ਕਾਲਜ ਹੈ, ਹੋ ਸਕਦਾ ਇਹਨਾਂ ਨੂੰ ਲੋੜ ਹੋਵੇ। ਚੁੱਕਿਆ ਝੋਲਾ ਤੇ ਤੁਰ ਪਿਆ। ਇੱਥੋਂ ਦੇ ਮੁਖੀ ਦਾ ਸੁਭਾਅ ਇਤਨਾ ਕੁ ਵਧੀਆ ਸੀ ਕਿ ਝੱਟ ਹੀ ਜੀਤੇ ਨੂੰ ਕਾਲਜ ਵਿੱਚ ਬੁਲਾ ਲਿਆ। ਇੱਥੇ ਜੀਤੇ ਵਿਚਾਰਕ ਮਤਭੇਦ ਜ਼ਰੂਰ ਹੋ ਸਕਦੇ ਹਨ, ਪਰ ਉਹ ਆਪਣੀ ਮਸਤੀ 'ਚ ਅੱਗੇ ਵਧਦਾ ਚਲਿਆ ਗਿਆ। ਕੁਝ ਮਹੀਨੇ ਬੀਤਣ ਤੋਂ ਇੱਕ ਵਾਰ ਫਿਰ ਵਿੱਕੀ ਦਾ ਫ਼ੋਨ ਆਇਆ ਕਿ ਇੱਕ ਇੰਸਟੀਚਿਊਟ ਹੈ, ਉੱਥੇ ਮੈਂ ਪੜ੍ਹਿਆਂ, ਤਨਖ਼ਾਹ ਵੀ ਵਧੀਆ, ਸਭ ਤਰ੍ਹਾਂ ਦੀ ਸਹੂਲਤ ਹੈ, ਇੱਕ ਵਾਰ ਜ਼ਰੂਰ ਜਾਓ। ਜਿੱਥੇ ਹੁਣ ਜੀਤਾ ਡਿਊਟੀ ਕਰਦਾ ਸੀ, ਉੱਥੋਂ ਬਹਾਨਾ ਮਾਰ ਉੱਧਰ ਨੂੰ ਰਵਾਨਾ ਹੋਇਆ। ਇੰਸਟੀਚਿਊਟ ਦੇ ਪ੍ਰਿੰਸੀਪਲ ਇਤਨਾ ਕੁ ਪ੍ਰਭਾਵਿਤ ਹੋਇਆ ਤੇ ਆਖਣ ਲੱਗਿਆ, "ਇੱਥੇ ਹੀ ਰਹਿਣਾ, ਦੂਸਰੇ ਪਾਤਸ਼ਾਹ ਦੀ ਇਹ ਨਗਰੀ ਵੀ ਕਿਸੇ ਸਵਰਗ ਤੋਂ ਘੱਟ ਨਹੀਂ ਹੈ।" ਉਹ ਦੱਸਿਆ ਕਰਦਾ ਸੀ ਕਿ ਜਿਸ ਦਿਨ ਮੈਂ ਉੱਥੇ ਗਿਆ ਤਾਂ ਮਨ 'ਚ ਤਾਂਘ ਉੱਠੀ ਕਿ ਗੁਰੂ ਘਰਾਂ ਦੇ ਦਰਸ਼ਨ ਕੀਤੇ ਜਾਣ। ਆਖਣ ਲੱਗਿਆ, ਜ਼ਬਾਨੋਂ ਸੁਭਾਵਿਕ ਹੀ ਬੋਲ ਨਿਕਲੇ ਕਿ ਕੀ ਪਤਾ ਇੱਥੇ ਕਿੰਨਾ ਕੁ ਚਿਰ ਰੁਕਣਾ ਏ, ਭਾਵੇਂ ਅੱਜ ਦਾ ਦਿਨ ਹੀ ਹੋਵੇ। ਸ਼ਾਮ ਢਲੀ ਤੇ ਜਦੋਂ ਉਸਨੇ ਆਪਣੇ ਕਾਲਜ ਫ਼ੋਨ ਕਰਕੇ ਸਭ ਦੱਸਿਆ ਕਿ ਮੈਂ ਇੱਥੇ ਆਇਆਂ ਤਾਂ ਮੈਡਮ ਦੇ ਭਾਵਪੂਰਕ ਬੋਲ ਸਨ, ਇਸ ਤਰ੍ਹਾਂ ਜਾਪਿਆ ਜਿਵੇਂ ਕੋਈ ਪਰਿਵਾਰ 'ਚੋਂ ਦੂਰ ਚਲਿਆ ਗਿਆ ਹੋਵੇ। ਫਿਰ ਹਿਰਦਾ ਵਲੂੰਧਰਿਆ ਗਿਆ। ਉਹਨੂੰ ਉਹ ਦਿਨ ਯਾਦ ਆਏ ਜਦੋਂ ਕੋਈ ਨਹੀਂ ਸੀ ਪੁੱਛਦਾ ਤਾਂ ਇਸੇ ਮੈਡਮ ਨੇ ਉਹਦੀਆਂ ਭਾਵਨਾਵਾਂ ਸਭ ਇੱਥੇ ਉਸਨੂੰ ਮੌਕਾ ਦਿੱਤਾ ਸੀ ਤੇ ਅੱਜ ਉਸਦਾ ਇਸ ਤਰ੍ਹਾਂ ਜਾਣਾ ਵੀ ਕੋਈ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਿਹਾ ਸੀ। ਛੇਤੀ ਹੀ ਮਨ ਬਣਾਇਆ ਕਿ ਉਹ ਉੱਥੇ ਨਹੀਂ ਰਹੇਗਾ ਤੇ ਵਾਪਸ ਜਾਵੇਗਾ। ਵਿੱਕੀ ਨਾਲ ਫ਼ੋਨ 'ਤੇ ਗੱਲ ਕੀਤੀ ਤੇ ਉੱਥੋਂ ਜਾਣ ਦਾ ਜ਼ਿਕਰ ਕੀਤਾ। ਅਗਲੀ ਸਵੇਰ ਪ੍ਰਿੰਸੀਪਲ ਨੇ ਵੀ ਬਥੇਰਾ ਯਤਨ ਕੀਤਾ, ਪਰ ਉਹਦਾ ਮਨ ਬਣ ਚੁੱਕਿਆ ਸੀ। ਤਨਖ਼ਾਹ 'ਚ ਵਾਧਾ ਕਰਨ ਦੀ ਗੱਲ ਕਹੀ, ਪਰ ਨਹੀਂ, ਉਹ ਜਾਣ ਦਾ ਮਨ ਬਣਾ ਚੁੱਕਿਆ ਸੀ। ਅਜੇ ਬੱਸ ਅੱਡੇ ਪਹੁੰਚਿਆ ਹੀ ਸੀ ਕਿ ਵਿੱਕੀ ਦਾ ਫ਼ੋਨ ਆਇਆ ਕਿ ਸਰ ਕਹਿੰਦੇ ਨੇ ਉਸਨੂੰ ਕਹਿ ਵਾਪਸ ਆ ਜਾਵੇ, ਵਿਚਾਰ ਕਰ ਲਵੇ, ਤਨਖ਼ਾਹ ਦੀ ਜੇ ਕੋਈ ਗੱਲ ਹੈ ਤਾਂ ਵਿਚਾਰ ਕਰ ਲਵਾਂਗੇ। ਪਰ ਉਸਦੇ ਬੋਲ ਸਨ, ਮੈਂ ਉੱਥੇ ਜਾ ਕੇ ਵਿਚਾਰ ਕਰਕੇ ਦੱਸਾਂਗਾ। ਵਿੱਕੀ ਆਖਣ ਲੱਗਿਆ, ਅੱਜ ਦਾ ਦਿਨ ਤੇਰੇ ਕੋਲ ਸਮਾਂ ਹੈ, ਸੋਚ ਲਵੀਂ। ਇਹ ਮੌਕਾ ਨਹੀਂ ਮਿਲਣਾ। ਪਰ ਇਹ ਬੋਲ ਵੀ ਉਹਨੂੰ ਰੋਕ ਨਾ ਸਕੇ। ਬੱਸ ਦਾ ਸਫ਼ਰ ਕਰ ਰਿਹਾ ਸੀ ਕਿ ਉਸਨੂੰ ਕੁਝ ਯਾਦ ਆਉਣ ਲੱਗਿਆ। ਉਸਨੂੰ ਗੁਰੂ ਅੰਗਦ ਦੇਵ ਦੀ ਧਰਤੀ 'ਤੇ ਬਿਤਾਏ ਦਿਨ ਤੇ ਅਧਿਆਪਕਾਂ ਨਾਲ ਕੀਤੀਆਂ ਗੱਲਾਂ ਯਾਦ ਆਈਆਂ। ਉਸ ਸੰਸਥਾ ਵਿੱਚ ਪੜ੍ਹਾਉਂਦੇ ਅਧਿਆਪਕਾਂ ਦੱਸਿਆ ਕਿ ਉਹ ਵੀ ਇੱਥੇ ਹੀ ਪੜ੍ਹੇ ਹਨ। ਮੈਂ ਉਹਨਾਂ ਨੂੰ ਆਪਣੇ ਨਾਲ ਵਾਪਰੇ ਉਸ ਹਾਦਸੇ ਬਾਰੇ ਦੱਸਿਆ ਤਾਂ ਉਹਨਾਂ ਦੱਸਿਆ ਕਿ ਉਹ ਦੀਪ ਸਰ ਵੀ ਇੱਥੇ ਹੀ ਪੜ੍ਹਿਆ ਹੋਇਆ ਸੀ। ਰਸਤੇ 'ਚ ਜਦੋਂ ਉਸਨੂੰ ਇਹ ਦ੍ਰਿਸ਼ ਯਾਦ ਆਇਆ ਤਾਂ ਪਰਮਾਤਮਾ ਦੀ ਰਜ਼ਾ ਨੂੰ ਸਮਝਦਾ ਉੱਥੋਂ ਤੁਰਦਾ ਬਣਿਆ। ਦਰਅਸਲ ਉਹ ਸਮਝ ਗਿਆ ਸੀ ਕਿ ਇਹ ਉਹੀ ਦਵਿੰਦਰ ਸਿੰਘ ਨੇ ਜਿਨ੍ਹਾਂ ਨੇ ਦੀਪ ਸਰ ਨੂੰ ਦੁਬਾਰਾ ਉਸੇ ਕਾਲਜ ਵਿੱਚ ਰਹਿਣ ਦੀ ਹਦਾਇਤ ਕੀਤੀ ਸੀ ਤੇ ਵਿੱਕੀ ਦੇ ਦੋਸਤ ਨੂੰ ਝਿੜਕਿਆ ਸੀ। ਉਸਨੇ ਪ੍ਰਸ਼ਾਦਾ ਅੰਮ੍ਰਿਤਸਰ ਦੇ ਕਾਲਜੋਂ ਵੀ ਇੱਕ ਦਿਨ ਹੀ ਛਕਿਆ ਸੀ ਤੇ ਇੱਥੇ ਵੀ ਇੱਕ ਦਿਨ। ਇੱਕ ਦਿਨ ਦਾ ਹੋਰ ਰੁਕਣ ਲਈ ਉਸਨੂੰ ਵੀ ਕਿਹਾ ਗਿਆ ਸੀ ਕਿ ਉੱਥੇ ਰੁਕੇ ਤੇ ਕਿਹਾ ਇੱਥੇ ਵੀ ਇਹੋ ਗਿਆ ਸੀ ਕਿ ਇੱਕ ਦਿਨ ਹੋਰ ਵਿਚਾਰ ਕਰਨਾ। ਜੀਤਾ "ਜੇਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ" ਪੜ੍ਹਦਾ ਹੋਇਆ ਕਾਲਜ ਨੂੰ ਤੁਰਦਾ ਬਣਿਆ। Thank you. Please like, share and subscribe.